ਉਹ ਬਾਈ ਮੇਰੀ ਮੱਤ ਮਾਰੀ ਗਈ ਸੀ ਜਿਹੜਾ ਮੈਂ ਉਹ ਇੰਨੀ ਸੋਹਣੀ ਕੁੜੀ ਨੂੰ ਛੱਡ ਕੇ ਕਿਸੇ ਹੋਰ ਦੇ ਪਿਆਰ 'ਚ ਪੈ ਗਿਆ। ਉਹ ਯਾਰ ਉਹਦੇ ਵਰਗੀ ਕੁੜੀ ਨਹੀਂ ਕੋਈ, ਇੰਨੇ ਫੁੱਲਾਂ ਵਰਗੀ ਕੁੜੀ ਬਾਈ, ਇੰਨੀ ਸੋਹਣੀ ਕੁੜੀ, ਮੈਂ ਕਹਿੰਦਾ ਉਹਦੇ ਉੱਤੇ ਕੋਈ ਕੁੜੀ ਨਹੀਂ ਹੋਣੀ ਹੈਗੀ, ਜਮੀ ਐ ਦੁੱਧ ਰੰਗੀ ਕੁੜੀ।
ਇੰਨੀ ਸੋਹਣੀ ਸੀ
ਮੈਂ ਕਹਿੰਦਾ ਮੈਂ ਉਹਨੂੰ ਛੱਡ ਕੇ ਉਹਦੀ ਸਹੇਲੀ ਮਗਰ ਪੈ ਗਿਆ। ਸਕੂਲ ਦੇ ਵਿੱਚ ਸਾਰਾ ਕੰਮ ਉਹਨੇ ਮੇਰਾ ਆਪ ਕਰਨਾ, ਹੋਮਵਰਕ ਜਿੰਨਾ ਵੀ ਕਰਨਾ, ਟਿਊਸ਼ਨ ਤੇ ਉਹਨੇ ਮੇਰੇ ਨਾਲ ਜਾਣਾ ਭਾਈ, ਇੰਨਾ ਮੇਰਾ ਕਰਦੀ ਸੀਗੀ। ਦੇਖ ਲਓ ਕਿੱਡੀ ਹੈਂ।
ਮਾੜਾ ਹੋਇਆ। ਫੋਟੋ ਹੈਗੀ ਯਾਰ, ਫੋਟੋ ਹੈਗੀ ਯਾਰ,
ਨਹੀਂ ਫੋਟੋ ਨਹੀਂ ਹੈਗੀ ਮੇਰੇ ਕੋਲ, ਮੈਂ ਡਿਲੀਟ ਕਰ
ਫੋਟੋ ਫੋਟੋ ਫੋਟੋ।
ਫੋਟੋ ਹੋਣੀ ਯਾਰ, ਹੋਣੀ ਸਨੈਪਚੈਟ ਤੇ ਹੋਣੀ ਯਾਰ।
ਦਿੰਦਾ ਨਾ ਫੋਟੋ। ਨਹੀਂ ਫੋਟੋਆਂ ਡਿਲੀਟ ਮੈਂ ਕਰ ਵੀਰੇ, ਸਨੈਪਚੈਟ ਤੇ ਮੈਂ ਸਭ ਕੁਝ ਡਿਲੀਟ ਕਰ ਦਿੰਦਾ, ਬਲੌਕ ਕੀਤਾ ਸਨੈਪਚੈਟ ਤੇ ਉਹਨੂੰ ਮੈਂ। ਦੇਖੋ ਹੁਣ ਫੋਟੋਆਂ ਮੈਨੂੰ ਬਾਰ-ਬਾਰ ਮੂਹਰੇ ਆਉਣਗੀਆਂ,
ਸ਼ਾਇਦ ਬਲੌਕ ਕਰਤਾ।
ਹੂੰ ਚੱਲ ਛੱਡ ਯਾਰ, ਕੋਈ ਗੱਲ ਕੋਈ ਗੱਲ ਨਹੀਂ ਕੋਈ।
ਮੈਂ ਤਾਂ ਰਹੂੰਗਾ ਹੀ ਨਾ, ਹਨਾ। ਉਹ ਭਾਈ ਕਾਲਜ ਕਾਲਜ ਵਿੱਚ ਵੀ ਮੇਰੇ ਨਾਲ ਲੱਗ ਗਈ ਉਹ, ਮੇਰੇ ਪਿੱਛੇ।
ਅੱਛਾ,
ਕਹਿੰਦੀ ਮੈਂ ਕਾਲਜ ਇਹਦੇ ਨਾਲ ਹੀ ਲੱਗਣਾ ਵਾ। ਕਾਲਜ ਵਿੱਚ ਤਾਂ ਕਹਾਣੀ ਪਈ ਹੈ ਸਾਰੀ, ਉਹਦੀ ਸਹੇਲੀ ਮਗਰ ਮੈਂ ਲੱਗ ਗਿਆ। ਸਾਰੀਆਂ ਅਸਾਈਨਮੈਂਟਾਂ ਉਹਨੇ ਮੇਰੀਆਂ ਆਪ ਬਣਾਉਣੀਆਂ ਕੁੜੀ ਨੇ। ਇੰਨਾ ਪਿਆਰ ਕਰਦੀ ਸੀਗੀ ਮੈਨੂੰ ਉਹ, ਬਹੁਤ ਚੰਗੀ।
WhatsApp ਤੇ ਹੋਣੀ ਆ, WhatsApp ਤੇ ਹੋਣੀ, WhatsApp ਤੇ ਹੋਣੀ ਆ।
ਹਾਂਜੀ, ਉਹ ਤਾਂ ਪਹਿਲਾਂ ਹੀ ਬਲੌਕ ਕਰਤਾ ਸੀ ਉਹਨੇ ਮੈਨੂੰ ਬਲੌਕ ਤਾਂ। ਹੋਰ WhatsApp ਤੇ ਮੈਨੂੰ ਬਲੌਕ ਕਰਤਾ ਉਹਨੇ ਪਹਿਲਾਂ ਹੀ, ਕਿ ਕਿੱਦਾਂ ਹੁਣ ਮੈਂ ਦਿਖਾਵਾਂ ਫੋਟੋ ਤੁਹਾਨੂੰ।
ਅੱਛਾ।
ਫੇਸਬੁੱਕ ਤੇ ਦਿਖਾ ਦਿਓ ਵੀਰੇ।
ਜਦੋਂ ਉਹਨੇ ਮੈਨੂੰ WhatsApp ਤੋਂ ਹੀ ਚੱਕਤਾ, ਰਹਿ ਕੀ ਗਿਆ, Facebook ਤੋਂ ਵੀ ਚੱਕੂਗੀ ਮੈਨੂੰ, ਕਾਮਨ ਜੀ ਗੱਲ ਆ। ਮੈਂ ਕਹਿੰਦਾ ਬਾਈ ਮੈਨੂੰ ਭੁੱਖ ਲੱਗਣੀ ਨਾ, ਉਹਨੇ ਮੈਨੂੰ ਸਿੰਘ ਫਿਲਮ ਤੇ ਲੈ ਜਾਣਾ ਆ ਦੁੱਗਰੀ, ਉੱਥੇ ਲਿਜਾ ਕੇ ਉਹਨੇ ਮੈਨੂੰ ਖਵਾਉਣੇ ਬਰਗਰ, ਪੀਜ਼ੇ, ਰੈਪ ਪਨੀਰ ਵਾਲੇ, ਮੇਰਾ ਰੁਪਈਆ ਨਹੀਂ ਲੱਗਣ ਦਿੰਦੇ ਸੀਗੇ ਉਹ
ਹੂੰ ਅੱਛਾ, ਹਾਂ ਹਾਂ। ਓਏ ਹੋਏ, ਬੜੇ ਸਵਾਦ ਸੇ ਬੜੇ ਸਵਾਦ ਹੁੰਦੇ ਭਾਜੀ ਉੱਥੇ।
ਭਾਈ। ਤਾਂ ਹੀ ਤਾਂ ਭਾਜੀ ਨਹੀਂ ਹੈਗੀ ਫੋਟੋ ਯਾਰ, ਮੈਂ ਕਿੱਥੋਂ ਫੋਟੋ ਦਿਖਾ ਦਾਂ ਮੈਂ?
ਫੋਟੋ ਫੋਟੋ ਤਾਂ ਦਿਖਾਓ। ਇੰਸਟਾ ਇੰਸਟਾ ਤੇ ਦਿਖਾ ਦਿਓ, ਇੰਸਟਾ।
ਇੰਸਟਾਗ੍ਰਾਮ ਭਾਜੀ ਇੰਨੇ ਥਾਂ ਮੈਂ ਬਲੌਕ ਕੀਤਾ, ਉਹਨੇ ਇੰਸਟਾ ਤੋਂ ਵੀ ਕਰਤਾ ਮੈਨੂੰ ਬਲੌਕ।
ਓਹੋ,
ਭਾਜੀ ਯਾਰ ਮੈਂ ਤਾਂ ਬਹੁਤ ਵੱਡੀ ਗਲਤੀ ਕਰ ਬੈਠਾ ਯਾਰ, ਬਹੁਤ ਪਰੇਸ਼ਾਨ ਯਾਰ ਮੈਂ।
ਉਹ ਚੱਲ ਠੰਡ ਪਾ ਯਾਰ, ਠੰਡ ਪਾ।
ਠੰਡ ਪਾਉਣ ਦੀ ਗੱਲ ਕਰਦੇ ਹੋ, ਕੱਪੜੇ ਬੜੇ ਘੈਂਟ ਪਵਾਏ ਉਹਨੇ ਮੈਨੂੰ। ਆ ਹੈ ਨਹੀਂ ਆਪਣੇ ਕਲਸੀ ਫੈਸ਼ਨ ਦੁੱਗਰੀ, ਹਾਂ ਭਾਜੀ ਇੰਨੇ ਘੈਂਟ ਕੱਪੜੇ ਮੈਨੂੰ ਉੱਥੋਂ ਲੈ ਕੇ ਦਿੰਦੀ, ਰੁਪਈਆ ਨਹੀਂ ਲਾਉਣ ਦਿੰਦੀ ਮੈਨੂੰ ਉਹ, ਕਹਿੰਦੀ ਮੈਂ ਪੈਸੇ ਦਊਂਗੀ।
ਉਹ ਦੁੱਗਰੀ ਰੋਡ ਤੇ। ਹਾਂ ਹਾਂ। ਅੱਛਾ,
ਤਾਂ ਬਹੁਤ ਮਾੜਾ ਹੋਇਆ ਯਾਰ, ਬਹੁਤ ਮਾੜਾ ਹੋਇਆ
ਉਹ ਕੁੜੀ ਨੂੰ ਛੱਡਿਆ ਦੇਖ ਲਓ ਮੈਂ, ਉਹ ਵੀ ਕਿਹਦੇ ਪਿੱਛੇ, ਉਹ ਡੋਨਾ ਬੱਟੇ ਦੀ ਕੁੜੀ ਪਿੱਛੇ।
ਕਿਤੇ ਤਾਂ ਹੋਊਗੀ ਫੋਟੋ ਉਹਦੀ, ਫੋਟੋ ਤਾਂ ਦਿਖਾ ਯਾਰ,
ਕੋਈ ਫੋਟੋ ਹੈ ਨਹੀਂ ਭਾਜੀ, ਬਾਕੀ ਸੋਹਣੀ ਬੜੀ ਸੀਗੀ ਯਾਰ।
ਕੋਈ ਗੈਲਰੀ 'ਚ ਰੱਖੀ ਹੋਵੇ।
ਨਹੀਂ ਨਹੀਂ ਵੀਰੇ, ਮੈਂ ਕਹਿੰਦਾ ਮੈਂ ਇੱਕ ਦਿਨ ਬਿਮਾਰ ਹੋ ਗਿਆ, ਮੈਨੂੰ ਸੁਖਮਨੀ ਮੈਡੀਕਲ ਲੈ ਗਈ ਉਹ,
ਯਾਰ। ਲੋਕਰ ਚ ਲੋਕਰ ਚ ਪਈ ਹੋਏ
ਅੱਛਾ,
ਤੇ ਦਵਾਈ ਦਵਾਤੀ ਉਹਨੇ ਮੈਨੂੰ, ਉੱਥੇ ਵੀ ਮੈਨੂੰ ਪੈਸੇ ਨਹੀਂ ਲਾਉਣ ਦਿੱਤੇ, ਕਹਿੰਦੀ ਮੈਂ ਪੈਸੇ ਦਊਂਗੀ।
ਪੈਸੇ ਆਪ ਹੀ ਦਿੰਦੀ ਸਾਰੇ।
ਭਾਜੀ ਪੈਸੇ ਉਹਨੇ ਸਾਰੇ ਆਪ ਦੇਣੇ, ਅਮੀਰ ਘਰੋਂ ਸੀ ਨਾ ਉਹ, ਪਰ ਸੋਹਣੀ ਬੜੀ ਸੀ ਭਾਈ।
ਸੋਹਣੀ ਸੀ ਕੁੜੀ, ਸੋਹਣੀ ਸੀ, ਸੋਹਣੀ ਸੀ।
ਮੈਂ ਕਹਿੰਦਾ ਐਡੀ ਸੋਹਣੀ ਕੁੜੀ, ਹੁਣ ਮੈਂ ਪਛਤਾਉਣਾ ਪਿਆ ਛੱਡ ਕੇ ਉਹਨੂੰ ਕਿ ਮੈਂ ਇਹਨੂੰ ਕਿਉਂ ਛੱਡਿਆ।
ਇਹਦਾ ਲੋਕਰ ਲੋਕਰ ਚ ਫੋਟੋ ਰੱਖੀ ਹੋਵੇ ਐਪ ਊਪ ਦੇ ਵਿੱਚ ਪਾ ਕੇ ਯਾਰ।
ਲੋਕਰ ਮੈਂ ਬੈਂਕ ਦੇ ਲੋਕਰ 'ਚ ਫੋਟੋ ਜਮ੍ਹਾਂ ਕਰਾ ਕੇ ਆਊਂਗਾ ਉਹਦੀ।
ਉਹ ਨਹੀਂ, ਐਪ ਦਾ ਲੌਕ ਹੁੰਦਾ।
ਭਾਈ ਇੰਨਾ ਪਛਤਾ ਰਿਹਾ ਨਾ ਹੁਣ ਮੈਂ ਕਿ ਮੈਂ ਕਿਉਂ ਛੱਡਤਾ ਉਹਨੂੰ, ਇੰਨੀ ਸੋਹਣੀ ਕੁੜੀ ਨੂੰ ਕਿਉਂ ਛੱਡਤਾ ਯਾਰ।
ਚੱਲ ਫੋਟੋ ਯਾਰ, ਫੋਟੋ।
ਫੋਟੋ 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 ਫੋਟੋ।
ਕੀ ਫੋਟੋ ਫੋਟੋ ਲਾਈ ਹੋਈ ਯਾਰ ਤੁਸੀਂ, ਹੈਂ? ਤੁਹਾਨੂੰ ਮੇਰਾ ਦੁੱਖ ਜ਼ਰੂਰੀ ਹੈ ਕਿ ਫੋਟੋ ਜ਼ਰੂਰੀ ਆ?
ਯਾਰ ਤੇਰੇ ਦੁੱਖ ਤੋਂ ਕੀ ਲੈਣਾ ਯਾਰ ਅਸੀਂ ਯਾਰ।
ਓ ਯਾਰ ਤੇਰੇ ਦੁੱਖ ਤੋਂ ਕੀ ਲੈਣਾ ਯਾਰ, ਫੋਟੋ ਦਿਖਾ ਯਾਰ, ਅਸੀਂ ਫੋਟੋ ਦੇਖਣੀ ਕੁੜੀ ਦੀ।
ਹੋਰ ਯਾਰ ਯਾਰ ਅਸੀਂ ਵੀ ਦੇਖਣੀ ਆ ਕਿੰਨੀ ਸੋਹਣੀ ਕੁੜੀ ਆ। ਜਦੋਂ ਫੋਟੋ ਆਊਗੀ ਨਾ ਬੁਲਾ ਲਈ ਸਾਨੂੰ। ਕਿੰਨੀ ਕੁ ਸੋਹਣੀ ਸੀ ਕੁੜੀ ਆ ਯਾਰ, ਸਾਨੂੰ ਉਦੋਂ ਬੁਲਾ ਲਈ ਹੁਣ ਜਦੋਂ ਫੋਟੋ ਫੋਟੋ ਤੇਰੇ ਹੋਏਗੀ।
ਫੋਟੋ ਤਾਂ ਹੈ ਨਹੀਂ ਤੇਰੇ ਕੋਲ ਯਾਰ, ਜਦੋਂ ਫੋਟੋ ਹੋਏਗੀ ਤੇਰੇ ਕੋਲ ਉਦੋਂ ਬੁਲਾਈ।
ਚੰਗਾ ਯਾਰ।
ਚੰਗਾ।
ਕਾਹੇ ਪਰੇਸ਼ਾਨ ਕੀਤਾ।
यही नहीं, अभी और सुनिए।
ਓਏ, ਇੱਥੇ ਲੇਟਣ ਲੱਗਾ ਮੈਂ, ਟਾਇਰ ਇੱਥੋਂ ਕੱਢੀ, ਪਟਾਕਾ ਪੈਣਾ ਚਾਹੀਦਾ।
ਅੱਛਾ, ਠੀਕ ਆ, ਠੀਕ ਆ। ਓ ਬਾਈ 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 ਬਾਈ, ਓ ਹੈਲੋ, ਕੀ ਹੋ ਗਿਆ? ਕਿਉਂ ਮਰਨ ਲੱਗਿਆ ਵਾ?
ਉਹ ਮਰਾਂ ਨਾ ਤਾਂ ਹੋਰ ਕੀ ਕਰਾਂ? ਆਹ ਦੇਖ, ਵੀਡੀਓ ਦੇਖ।
ऐसे ना मुझे तुम देखो, सीने से लगा लूंगा।
ਉਹ ਪਰਾਂ ਮਾਰ, ਮੇਰੀ ਗੱਲ ਸੁਣ ਓਏ, ਇੱਥੋਂ ਟਾਇਰ ਨਿਕਲੇ ਇੱਥੋਂ, ਠੀਕ ਆ ਨਾ? ਪਹਿਲਾਂ ਮੈਨੂੰ ਮਾਰ, ਪਹਿਲਾਂ ਮੈਨੂੰ, ਉਹਨੂੰ ਬਾਅਦ ਚ ਮਾਰੀ।